ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੇ ਆਪਣੇ ਕਿਰਨ ਬੁਟੀਕ ਵੱਲੋਂ ਅੱਜ ਮੈਂ ਤੁਹਾਡੇ ਸਾਰਿਆਂ ਲਈ ਲੈ ਕੇ ਆਈ ਹਾਂ ਬਹੁਤ ਹੀ ਸੋਹਣੇ ਹੈਂਡ ਪੇਂਟ ਦੇ ਸੂਟ। ਫਸਟ ਸੂਟ ਆਪਣਾ ਇਹ ਰਹੇਗਾ ਜੀ। ਇਸ ਦੇ ਉੱਪਰ ਹੈਂਡ ਪੇਂਟ ਕੀਤਾ ਗਿਆ ਹੈ, ਬਹੁਤ ਹੀ ਸੋਹਣਾ ਡਿਜ਼ਾਈਨ ਬਣ ਕੇ ਰੈਡੀ ਹੋਇਆ ਹੈ। ਇਸ ਦਾ ਫੈਬਰਿਕ ਰਹੇਗਾ ਜੀ ਕੈਮਰਿਕ। ਤੁਸੀਂ ਦੇਖ ਸਕਦੇ ਹੋ, ਇਸ ਦੇ ਘੇਰੇ ਦੇ ਉੱਪਰ ਇੱਦਾਂ ਕੀਤਾ ਗਿਆ, ਇਸ ਦੇ ਚਾਕਾਂ ਦੇ ਉੱਪਰ ਪਾਈ ਗਈ ਹੈ ਬੇਲਾਂ। ਪੇਂਟ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਪੇਂਟ ਹੋਇਆ ਇਸ ਦੇ ਉੱਪਰ ਤੇ ਬਹੁਤ ਹੀ ਸੋਹਣੀ ਸੂਟ ਦੀ ਲੁੱਕ ਬਣ ਕੇ ਰੈਡੀ ਹੋਈ ਆ। ਤੁਸੀਂ ਵੀ ਇੱਦਾਂ ਦੇ ਸੋਹਣੇ ਸੋਹਣੇ ਡਿਜ਼ਾਈਨ ਸਾਡੇ ਤੋਂ ਬਣਵਾ ਸਕਦੇ ਹੋ। ਤੁਹਾਨੂੰ ਇਹ ਸੂਟ ਕਿੱਦਾਂ ਦਾ ਲੱਗਿਆ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਇਹ ਹੈਂਡ ਪੇਂਟ ਨਾਲ ਤਿਆਰ ਕੀਤਾ ਗਿਆ ਸੂਟ ਆ ਤੇ ਇਹ ਇਸ ਦੀਆਂ ਬਾਹਾਂ ਨੇ ਜੀ। ਜੀ ਇਹ ਇਸ ਦੀਆਂ ਬਾਹਾਂ ਨੇ ਜੋ ਬਹੁਤ ਹੀ ਸੋਹਣੀਆਂ, ਬਾਹਾਂ ਦੇ ਉੱਪਰ ਬੇਲ ਪਾਈ ਗਈ ਆ, ਤੁਸੀਂ ਦੇਖ ਸਕਦੇ ਹੋ। ਹਾਂਜੀ, ਤੇ ਇਹ ਆਪਣਾ ਦੂਸਰਾ ਸੂਟ, ਇਸ ਦਾ ਫੈਬਰਿਕ ਵੀ ਕੈਮਰਿਕ ਹੀ ਰਹੇਗਾ। ਇਸ ਦੇ ਉੱਪਰ ਹੈਂਡ ਪੇਂਟ ਕੀਤਾ ਗਿਆ ਹੈ। ਹੈਂਡ ਪੇਂਟ ਦੇ ਨਾਲ ਨਾਲ ਇਸ ਦੇ ਉੱਪਰ ਬਲੌਕ ਪੇਂਟ ਵੀ ਕੀਤਾ ਗਿਆ ਹੈ ਜੀ। ਇਹ ਸੂਟ ਵੀ ਬਹੁਤ ਹੀ ਜ਼ਿਆਦਾ ਸੋਹਣਾ ਬਣ ਕੇ ਰੈਡੀ ਹੋਇਆ ਹੈ। ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਦੋਨਾਂ ਚੋਂ ਕਿਹੜਾ ਸੂਟ ਜ਼ਿਆਦਾ ਵਧੀਆ ਲੱਗਿਆ ਜੀ। ਤੁਸੀਂ ਦੇਖ ਸਕਦੇ ਹੋ, ਇਸ ਦੇ ਫਰੰਟ ਪੀਸ ਦੇ ਉੱਪਰ ਨੈਕ ਤੱਕ ਪੇਂਟ ਕੀਤਾ ਗਿਆ ਹੈ ਜੀ। ਤੁਸੀਂ ਦੇਖ ਸਕਦੇ ਹੋ, ਇਸ ਦਾ ਨੈਕ ਹੈ ਤੇ ਇਸ ਦੇ ਘੇਰੇ ਦੇ ਉੱਪਰ ਹੈਂਡ ਪੇਂਟ ਤੋਂ ਬਾਅਦ ਇੱਕ ਬਲੌਕ ਨਾਲ ਹੀ ਬੇਲ ਬਣਾਈ ਗਈ ਹੈ, ਜੋ ਬਹੁਤ ਹੀ ਸੋਹਣੀ ਬਣ ਕੇ ਰੈਡੀ ਹੋਈ ਆ। ਤੁਸੀਂ ਦੇਖ ਸਕਦੇ ਹੋ ਜੀ। ਸੋ ਇੱਦਾਂ ਦੇ ਸੋਹਣੇ ਸੋਹਣੇ ਸੂਟਾਂ ਦੇ ਡਿਜ਼ਾਈਨ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਇਹ ਸੂਟ ਦੀਆਂ ਬਾਹਾਂ ਨੇ ਜਿਨ੍ਹਾਂ ਦੇ ਉੱਪਰ ਬਲੌਕ ਪੇਂਟ ਕੀਤਾ ਗਿਆ ਹੈ ਜੀ। ਇਸ ਦੇ ਬਾਟਮ ਦੇ ਉੱਪਰ ਵੀ ਬਲੌਕ ਪੇਂਟ ਕੀਤਾ ਗਿਆ ਹੈ, ਤੁਸੀਂ ਦੇਖ ਸਕਦੇ ਹੋ। ਇਹ ਸਟ੍ਰੇਟ ਬਣਵਾਉਣੀ ਹੈ ਇਹਨਾਂ ਨੇ, ਸਟ੍ਰੇਟ ਸਲਵਾਰ, ਉਸ ਦੇ ਹਿਸਾਬ ਨਾਲ ਇਸ ਦੇ ਉੱਪਰ ਪੇਂਟ ਕੀਤਾ ਗਿਆ ਹੈ। ਸੋ ਤੁਹਾਨੂੰ ਇਹ ਸੂਟ ਕਿੱਦਾਂ ਦੇ ਲੱਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਇੱਦਾਂ ਦੇ ਸੋਹਣੇ ਸੋਹਣੇ ਡਿਜ਼ਾਈਨ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਧੰਨਵਾਦ।